ਕਰ ਰਿਹਾ ਸੀ, ਇਸ ਦੌਰਾਨ ਗੱਡੀ ਵਿੱਚ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤੇ ਇਸ ਦੌਰਾਨ ਅ, ਜੀ ਫੌਜੀ ਸਾਹਿਬ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੋਗੇ? ਅੱਜ ਜੂਨ ਉੱਨੀ ਸੌ ਚੁਰਾਸੀ ਮੌਕੇ ਇੱਥੇ ਪਹੁੰਚੇ ਜੇ ਤੁਸੀਂ, ਧਰਮ ਖਾਤਰ ਆਪਣੀਆਂ ਅ, ਫੌਜ ਦੀਆਂ ਨੌਕਰੀਆਂ ਵੀ ਛੱਡੀਆਂ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਆਸ਼ਰਮ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਅੱਜ ਦੇ ਦਿਨ ਦੇ ਉੱਤੇ ਪ੍ਰੈਸ ਦਾ ਵੀ ਧੰਨਵਾਦ ਜਿੱਥੇ ਕਰਦਾ, ਉੱਥੇ ਮੈਂ ਸਮੂਹ ਸੰਗਤ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਦਰਦ ਨੂੰ ਪ੍ਰੈਸ ਵਾਲੇ ਪਹੁੰਚਾਉਂਦੇ ਨੇ ਤੇ ਸੱਜਣ ਮਿੱਤਰ ਜਿਹੜੇ ਦੇਸ਼ ਵਿਦੇਸ਼ ਦੇ ਜਿਹੜੇ ਸੰਗਤ ਵਾ ਜਿਹੜੀ ਸਾਡੇ ਨਾਲ ਸਾਥ ਦੇ ਰਹੀ ਹੈ। ਔਰ ਮੈਂ ਗੱਲ ਕਹਿੰਦਾ ਕਿ ਅੱਜ ਜਿਹੜਾ ਸਿੱਖ ਕੌਮ ਵਾਸਤੇ ਸਭ ਤੋਂ ਮਾੜਾ ਦਿਨ ਵਾ ਕਿ ਜਿਸ ਦਿਨ ਸਾਡੀ ਕੌਮ ਦੇ ਉਹ ਜਰਨੈਲ, ਉਹ ਸੰਤ ਸ਼ਹੀਦ ਹੋਏ ਨੇ ਕਿ ਜਿਹਨੇ ਆਪਣੇ ਧਰਮ ਤੇ ਕੌਮ ਦੇ ਖਾਤਰ ਸਾਡੇ ਹੱਕਾਂ ਵਾਸਤੇ ਜਿਹੜੇ ਲੜਾਈ ਲੜਦੇ ਸੀ, ਉਹ ਮਿਲ ਕੇ ਅੱਜ ਦੇ ਸ਼ਹਾਦਤ ਦੇ ਗਏ। ਔਰ ਮੈਂ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਆਮ ਬੰਦੇ ਜਿਹੜੇ ਨੇ ਛੇ ਜੂਨ ਦੇ ਉੱਤੇ ਹੁੱਲੜਬਾਜੀ ਕਰਦੇ ਨੇ, ਇਹਨਾਂ ਨੂੰ ਗਿਆਰਾਂ ਮਹੀਨੇ ਜਿਹੜੀ ਕੋਈ ਕਾਰਵਾਈ ਕਰਨੀ ਚਾਹੀਦੀ ਤੇ ਇਹ ਮਹੀਨਾ ਜਿਹੜਾ ਸ਼ਾਂਤਮਈ ਦੇ ਢੰਗ ਦੇ ਨਾਲ ਕਰਨਾ ਚਾਹੀਦਾ। ਔਰ ਜਿੱਦਾਂ ਸੰਤ ਸਾਡੇ ਹੱਕਾਂ ਵਾਸਤੇ ਲੜ ਰਹੇ ਸੀ, ਜਿਵੇਂ ਉਹ ਸਾਡੇ ਅੱਗੇ ਆਪਣੇ ਸਿੱਖੀ ਵਾਸਤੇ ਕ- ਕਰ ਰਹੇ ਸੀ, ਉਹਦਾ ਸੰਦੇਸ਼ ਜਿਹੜਾ ਸਾਨੂੰ ਵਰਲਡ ਦੇ ਵਿੱਚ ਪਹੁੰਚਾਉਣ ਦੀ ਜਿਹੜੀ ਇਹ ਲੋੜ ਆ। ਔਰ ਅੱਜ ਦੁੱਖ ਦੀ ਗੱਲ ਕੀ ਆ ਕਿ ਜਿਹੜੇ ਅੱਜ ਤੋਂ ਪਹਿਲਾਂ ਜੇਕਰ ਸਿੱਖ ਇਤਿਹਾਸ ਤੇ ਝਾਤੀ ਮਾਰੀਏ ਤੇ ਸਾਡੇ ਉੱਤੇ ਬਾਹਰੀ ਹਮਲੇ ਜਿਹੜੇ ਹੋਏ ਨੇ, ਔਰ ਉਹ ਜਿਹੜੇ ਸੀ ਆਮ ਕਿਰਪਾਨਾਂ, ਨੇਜਾਂ, ਢਾਲਾਂ, ਕਿਰਪਾਨਾਂ ਦੀ ਲੜਾਈ ਸੀ। ਲੇਕਿਨ ਜਿਹੜਾ ਜੂਨ ਉੱਨੀ ਸੌ ਚੁਰਾਸੀ ਦਾ ਜਿਹੜਾ ਹਮਲਾ ਵਾ, ਇਹਦੇ ਉੱਤੇ ਦੋ ਚੀਜ਼ਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਆ ਕਿ ਸਭ ਤੋਂ ਪਹਿਲਾਂ ਸਾਡੇ ਆਪਣੇ ਉਸ ਦੇਸ਼ ਦੀ ਸਰਕਾਰ ਨੇ ਕੀਤਾ ਜਿਹੜੀ ਸਾਡੀ ਜਾਨ ਮਾਲ ਦੀ ਰਾਖੀ ਕਰਦੀ ਆ, ਉਹਨੇ ਖੁਦ ਹਮਲਾ ਆਪ ਕੀਤਾ। ਦੂਸਰਾ ਉਹ ਹਥਿਆਰ ਵਰਤੇ ਨੇ ਟੈਂਕ ਤੇ ਤੋਪਾਂ ਜਿਹੜੇ ਮਤਲਬ ਕਿ ਜਿਹੜਾ ਨੇ ਬਾਹਰ ਜਿਹੜੇ ਦੇ- ਦੇਸ਼ਾਂ ਦੂਸਰੇ ਦੇਸ਼ਾਂ ਦੇ ਉੱਤੇ ਜਿਹੜੇ ਵਰਤੇ ਜਾਂਦੇ ਨੇ। ਔਰ ਅੱਜ ਜਿਹੜੀ ਮੈਂ ਬੇ- ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਬੜੀ ਗੰਭੀਰਤਾ ਦੇ ਨਾਲ ਵਿਚਾਰ ਕਰਨ ਦੀ ਲੋੜ ਆ ਔਰ ਸਾਨੂੰ ਬੋਲਣ ਦੀ ਲੋੜ ਕਿਉਂ ਪਈ, ਇਸ ਤੇ ਵਿਚਾਰ ਕਰਨ ਦੀ ਲੋੜ। ਇਹ ਮੁੱਦਾ ਜਿਹੜਾ ਸਾਰਾ ਧਰਮੀ ਫੌਜਾਂ ਸੋਚਣ, ਸਮਝਣ ਤੇ ਵਿਚਾਰਨ ਦੀ ਗੱਲ ਆ ਕਿ ਇਹਨਾਂ ਨੇ ਚਾਲੀ ਸਾਲ ਦੇ ਵਿੱਚ ਜਿਹੜਾ ਵਾ ਅੱਜ ਤੋਂ ਪਹਿਲਾਂ ਜਿਹੜਾ ਹਮਲਾ ਹੋਇਆ ਸੀ, ਉਹਦੇ ਵਿੱਚ ਇਹਨਾਂ ਨੇ ਜਿਹੜਾ ਸੀ ਸਰਕ- ਸਾਰੀਆਂ ਸਰਕਾਰਾਂ ਨੇ ਰਲ ਕੇ ਕਰਨ ਦੇ ਨਾਲ ਇਹਨਾਂ ਨੇ ਅੱਤਵਾਦ ਦੇ ਨਾਲ ਜੋੜ ਦਿੱਤਾ ਤੇ ਜਿਹੜਾ ਹੀ ਆਮ ਲੋਕਾਂ ਦੇ ਵਿੱਚ ਇਹ ਪਾਇਆ ਗਿਆ ਕਿ ਇਹ ਜਿਹੜਾ ਹਮਲਾ ਸੀ ਅੱਤਵਾਦ ਕਰਕੇ ਜਿਹੜਾ ਹੋਇਆ। ਔਰ ਹੁਣ ਜਿਹੜਾ ਸ਼੍ਰੋਮਣੀ ਕਮੇਟੀ ਜਿਹੜੀ ਆਪਣਾ ਵਤੀਰਾ ਵਰਤ ਰਹੀ ਆ ਸਾਡੇ ਉੱਤੇ, ਉਹਨਾਂ ਨੇ ਇਹ ਕੀਤਾ ਵਾ ਕਿ ਮਤਲਬ ਕਿ ਵੀ ਸਾਡੇ ਚਾਰ ਮਤੇ ਜਿਹੜੇ ਨੇ ਲਗਾਤਾਰ ਮਤੇ ਦੇ ਮਤਾ ਮਤੇ ਦੇ ਮਤਾ ਪਾ ਕੇ ਸਾਡੀ ਕੁਰਬਾਨੀ ਜਿਹੜੀ ਧਰਮੀ ਫੌਜ ਜਿਹੜੀ ਮਿੱਟੀ 'ਚ ਮਿਲਾ ਰਹੀ ਆ। ਔਰ ਅੱਜ ਸਾਨੂੰ ਇਸ ਕਰਕੇ ਲੋੜ ਪਈ ਆ ਪ੍ਰੈਸ ਦੇ ਥਰੂ ਆਉਣ ਦੀ, ਇਸ ਕਰਕੇ ਸਾਨੂੰ ਦਰਬਾਰ ਸਾਹਿਬ ਆ ਕੇ ਆਪਣੀ ਕੁਰਬਾਨੀ ਨੂੰ ਆਪ ਉਜਾਗਰ ਕਰਨ ਦੀ ਲੋੜ ਆ ਕਿ ਚੁਰਾਸੀ ਚ ਵਾ ਇਹਨਾਂ ਨੇ ਆਮ ਸਿੱਖਾਂ ਨੂੰ ਅੱਤਵਾਦ ਨਾਲ ਜੋੜਤਾ, ਸਾਡੇ ਨਾਲ ਮਤੇ ਪਾ ਕੇ ਮਿਟਾਤੇ, ਅਸੀਂ ਦਸਾਂ ਸਾਲਾਂ ਨੂੰ ਖਤਮ ਹੋ ਗਏ ਤੇ ਸਾਡੀ ਕ- ਧਰਮੀ ਇਹ ਜਿਹੜਾ ਚੁਰਾਸੀ ਜਿਹੜਾ ਰਫਾ ਦਫਾ ਹੋ ਜਾਊਗਾ।
ਇਸ ਕਰਕੇ ਸਾਨੂੰ ਅੱਜ ਜਿਹੜੀ ਆ ਇਹ ਬੋਲਣ ਦੀ ਲੋੜ ਪਈ। ਇਹ ਜਿਹੜਾ ਇਹ ਕਿਸ ਨੀਅਤ ਦੇ ਨਾਲ ਇਹਨਾਂ ਨੇ ਜਿਹੜਾ ਹਮਲਾ ਕੀਤਾ, ਇਹਦੇ ਉੱਤੇ ਵੀ ਵਿਚਾਰ ਕਰਨ ਦੀ ਲੋੜ ਆ। ਸਰਕਾਰ ਨੇ ਬੜੀ ਗਹਿਰਾਈ ਤੱਕ, ਕਈ ਵਾਰੀ ਕਹਿੰਦੇ ਨਾ ਅਚਾਨਕ ਹਮਲਾ ਹੋਇਆ, ਮੈਂ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਅਚਾਨਕ ਹਮਲਾ ਨਹੀਂ ਹੋਇਆ, ਬੜੀ ਯੋਜਨਾਬੱਧ ਤਰੀਕੇ ਨਾਲ ਨਾ ਬਰਤਾਨੀਆ ਦੀ ਸਰਕਾਰ ਦੇ ਨਾਲ ਰਲ ਕੇ ਇੱਥੇ ਸਾਰੇ ਜਿਹੜੇ ਇੱਥੇ ਦੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਉਹਦੇ ਤੇ ਰਿਹਾਸਲ ਕਰਾ ਕੇ ਜਿਹੜਾ ਹੋਇਆ ਸੀ, ਔਰ ਸਾਰੇ ਸੰਦੇਸ਼ ਜਿਹੜੇ ਤਾਣੇ ਬੇਣੇ ਜਿਹੜੇ ਸੀ ਆਰਮੀ ਦਾ ਨਾ ਉਣ ਕੇ ਤੇ ਫੇਰ ਜਾ ਕੇ ਕੀਤਾ ਵਾ। ਔਰ ਇਹ ਜਿਹੜਾ ਵਾ ਹਮਲਾ ਜਿਹੜਾ ਸੀ, ਇਹਨਾਂ ਦੀ ਨੀਅਤ ਇਹ ਹੀ ਕਿ ਜਿਹੜਾ ਪੰਦਰਾਂ ਅਠਾਰਾਂ ਸਾਲ ਤੋਂ ਲੈ ਕੇ ਪੈਂਤੀ ਚਾਲੀ ਸਾਲ ਪਗੜੀ ਧਾਰੀ ਕੋਈ ਵੀ ਸਿੱਖ ਜਿਹੜਾ ਵਾ ਇਹਨੂੰ ਖਤਮ ਕਰਕੇ ਇਹਨਾਂ ਨੇ ਮਤਲਬ ਜਿਹੜਾ ਸੀ ਸਾਰਾ ਕੌਮ ਨੂੰ ਖਤਮ ਕਰ ਦੇਣਾ। ਇਹਨਾਂ ਨੇ ਕਿਹਾ, ਇੱਕ ਇੱਥੇ ਵਿਚਾਰ ਕਰਨ ਦੀ ਲੋੜ ਆ ਕਿ ਮਤਲਬ ਕਿ ਦਰਬਾਰ ਸਾਹਿਬ ਜਿੱਥੇ ਅਕਾਲ ਤਖਤ ਸੰਤ ਭਿੰਡਰਾਂਵਾਲੇ ਸੀ, ਲੇਕਿਨ ਬਾਅਦ ਜਿਹੜੇ ਪੈਂਤੀ ਸੈਂਤੀ ਜਿਹੜੇ ਗੁਰਦੁਆਰੇ ਸੀ ਉੱਥੇ ਸੰਤ ਭਿੰਡਰਾਂਵਾਲਾ ਨਹੀਂਗਾ। ਇਸ ਕਰਕੇ ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਕਿ ਸਿੱਖ ਕੌਮ ਨੂੰ ਜਿਹੜਾ ਵਾ ਇਹ ਮਾਰਨ ਦੀ ਨੀਅਤ ਦੇ ਨਾਲ, ਖਤਮ ਕਰਨ ਦੀ ਨੀਅਤ ਨਾਲ ਹੋਇਆ ਸੀ। ਔਰ ਇਹਨਾਂ ਨੇ ਇਹ ਵੀ ਗੱਲ ਧਾਰੀ ਸੀ ਦਿਲ 'ਚ ਕਿ ਪੰਜਾਬ 'ਚੋਂ ਸਿੱਖ ਖਤਮ ਕਰਕੇ ਤੇ ਵੀਹ ਪੰਜੀ ਸਾਲ ਜਿਹੜਾ ਵਾ ਆਉਂਦੇ ਸਮੇਂ ਤੱਕ ਪੰਜਾਬ ਦੇ ਚੋਂ ਕੋਈ ਸਿੱਖ ਬੱਚਾ ਜਿਹੜਾ ਉਹ ਘੋੜੀ ਨਹੀਂ ਚੜ੍ਹੇਗਾ। ਇਹਨਾਂ ਦਾ ਇਹ ਵਿਚਾਰ ਕਰਕੇ ਚੁਰਾਸੀ ਜਿਹੜਾ ਅੱਜ ਸਾਨੂੰ ਇਸ ਚੀਜ਼ ਦੇ ਉੱਤੇ ਵਿਚਾਰ ਕਰਨ ਦੀ ਬਹੁਤ ਜ਼ਿਆਦਾ ਲੋੜ ਆ ਕਿ ਜੇਕਰ ਅਸੀਂ ਚੁਰਾਸੀ ਦੇ ਉੱਤੇ ਗੱਲ ਕਰਦੇ ਹਾਂ ਤਾਂ ਸਾਨੂੰ ਹੋਰਨਾਂ ਚੀਜ਼ਾਂ ਲਈ ਵੀ ਜਿਹੜੇ ਵਿਚਾਰ ਕਰਨ ਦੀ ਲੋੜ ਆ ਕਿ ਜੂਨ ਉੱਨੀ ਸੌ ਚੁਰਾਸੀ ਦੇ ਟੈਂਕ ਤੇ ਤੋਪਾਂ ਨਾਲ ਹਮਲਾ ਹੁੰਦਾ, ਅਕਾਲ ਤਖਤ ਢਾਹ ਢੇਰੀ ਹੁੰਦਾ, ਹਜ਼ਾਰਾਂ ਨਿਰਦੋਸ਼ੀ ਸੰਗਤ ਮਾਰੀ ਜਾਂਦੀ ਆ, ਦਸ ਬਾਰਾਂ ਸਾਲ ਪੰਜਾਬ ਜਿਹੜਾ ਵਾ ਸੰਤਾਪ ਭੋਗਦਾ, ਲੇਕਿਨ ਉਹਦੇ ਵਿੱਚ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ। ਲੇਕਿਨ ਸੁਲਤਾਨਪੁਰ ਲੋਧੀ ਇੱਕ ਪੁਲਿਸ ਦੀ ਗੋਲੀ ਚੱਲਦੀ ਆ, ਉਹਦੇ ਨੇ ਜਿੱਥੇ ਇੱਕ ਇੱਟ ਵੀ ਨਹੀਂ ਉਖੜਦੀ। ਔਰ ਉਹਦੇ ਬਾਰੇ ਆਮ ਮੀਟਿੰਗਾਂ ਧਾਮੀ ਸਾਹਿਬ ਨੇ ਕੀਤੀਆਂ, ਪ੍ਰਧਾਨ ਸਾਹਿਬ ਨੇ। ਉਹ ਤੋਂ ਬਾਅਦ ਉਹਨਾਂ ਨੇ ਅੰਤਰਮ ਕਮੇਟੀ ਮੀਟਿੰਗ ਕੀਤੀ ਆ ਔਰ ਹੰਗਾਮੀ ਜਿਹੜਾ ਵਾ ਇਹਨਾਂ ਨੇ ਜਨਰਲ ਇਜਲਾਸ ਜਿਹੜਾ ਸੱਦਿਆ ਵਾ। ਔਰ ਉਸ ਤੋਂ ਬਾਅਦ ਸਰਦਾਰ ਬਾਦਲ ਦੇ ਉੱਤੇ, ਸੁਖਬੀਰ ਸਿੰਘ ਬਾਦਲ ਦੇ ਉੱਤੇ ਹਮਲਾ ਹੋਇਆ, ਉਹ ਤਾਂ ਮੈਂ ਖੁਦ ਉੱਤੇ ਪ੍ਰੈਸ ਦੇ ਵਿੱਚ ਹਾਂ, ਔਰ ਉੱਥੇ ਗੋਲੀਆਂ ਵਿਖਾ ਕੇ ਜਿਹੜੀ ਡਿਉਢੀ ਦੇ ਉੱਤੇ ਗੋਲੀ ਦਾ ਦਾਗ ਲੱਗਾ। ਇਹਨਾਂ ਨੇ ਖੁਦ ਇਹ ਬਿਆਨ ਪ੍ਰਧਾਨ ਸਾਹਿਬ ਨੇ ਦਿੱਤਾ ਵਾ ਕਿ ਇਹ ਸੁਖਬੀਰ ਬਾਦਲ ਤੇ ਹਮਲਾ ਨਹੀਂ ਹੋਇਆ, ਇਹ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ, ਕਿਉਂਕਿ ਇਹ ਅਕਾਲ ਤਖਤ ਦੇ ਜਥੇਦਾਰਾਂ ਦੇ ਹੁਕਮ ਨਾਲ ਬੈਠਾ। ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਸੰਗਤ, ਸਿੱਖ ਸੰਗਤ ਨੂੰ ਕਿ ਇਹਨਾਂ ਸਾਨੂੰ ਗੁੰਮਰਾਹ ਕਰਦੇ ਰਹਿਣਾ, ਇਹਨਾਂ ਕੋਲ ਜਵਾਬ ਮੰਗਣ ਦੀ ਲੋੜ ਆ ਕਿ ਜੇਕਰ ਸੁਖਬੀਰ ਬਾਦਲ ਅਕਾਲ ਤਖਤ ਦੇ ਹੁਕਮ ਦੇ ਨਾਲ ਬੈਠਾ ਸੀ ਤਾਂ ਅਕਾਲ ਤਖਤ ਦੇ ਉੱਤੇ ਹਮਲਾ ਹੋਇਆ, ਤੇ ਜਿਹੜਾ ਟੈਂਕ ਤੇ ਤੋਪਾਂ ਨਾਲ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਹੋਇਆ, ਉਹਦੀ ਇਕਤਾਲੀ ਸਾਲ ਦੇ ਵਿੱਚ ਕਿਉਂ ਨਹੀਂ ਗੱਲ ਕੀਤੀ? ਇਹਨਾਂ ਚੀਜ਼ਾਂ ਦੇ ਉੱਤੇ ਵਿਚਾਰ ਦੀ ਲੋੜ ਆ। ਔਰ ਮੈਂ ਇੱਥੇ ਬੇਨਤੀ ਕਰਨੀ ਚਾਹੁੰਦਾ ਕਿ ਕਈ ਵਾਰੀ ਸਾਨੂੰ ਆਮ ਤੌਰ ਤੇ ਗੁੰਮਰਾਹ ਕਰਦੇ ਨੇ ਕਿ ਸਾਨੂੰ ਅੱਜ ਬੜੀ ਗੰਭੀਰਤਾ ਦੇ ਨਾਲ ਲੋੜ ਆ। ਸਿੱਖ ਕੈਦੀ ਰਿਹਾਈ ਦੀ ਗੱਲ ਕਰਦੇ ਆ, ਰਿਹਾਈ ਦੀ ਗੱਲ ਕਰਨ ਤੋਂ ਪਹਿਲਾਂ ਸਾਨੂੰ ਵੇਖਣਾ ਚਾਹੀਦਾ ਸਿੱਖ ਕੈਦੀ ਕਿਉਂ ਹੋਏ।
ਧਰਮੀ ਫੌਜੀਆਂ ਬੈਰਕਾਂ ਕਿਉਂ ਛੱਡੀਆਂ? ਜਦੋਂ ਇਹਨਾਂ ਵਿਸ਼ਿਆਂ ਦੇ ਉੱਤੇ ਜਾਵਾਂਗੇ ਤਾਂ ਫੇਰ ਜਾ ਕੇ ਵਿਸ਼ਾ ਨਿਕਲਣਾ। ਮੈਂ ਨਾਲ ਛੱਡ ਕੇ ਉੱਤੋਂ ਸਰਕਾਰਾਂ ਇੱਕ ਨੇ, ਸਾਡੇ ਧਾਰਮਿਕ ਆਗੂ ਇੱਕ ਨੇ, ਇਹਨਾਂ ਰਲ ਕੇ ਹਮਲਾ ਕੀਤਾ। ਇਸ ਕਰਕੇ ਮੈਂ ਦੋ ਹੱਥ ਜੋੜ ਕੇ ਸਿੱਖ ਸੰਗਤ ਨੂੰ ਅਪੀਲ ਕਰਦਾ, ਦੇਸ਼ ਵਿਦੇਸ਼ ਦੀ ਸੰਗਤ ਨੂੰ ਅਪੀਲ ਕਰਦਾ ਕਿ ਇਹਨਾਂ ਦੇ ਕੋਲੋਂ ਜੂਨ ਉੱਨੀ ਸੌ ਚੁਰਾਸੀ ਦਾ ਟੈਂਕ ਤੇ ਤੋਪਾਂ ਨਾਲ ਕੀਤੇ ਹਮਲੇ ਦਾ ਜਿਹੜਾ ਜਵਾਬ ਲੈਣਾ ਵਾ ਲੈਣਾ ਚਾਹੀਦਾ। ਧਰਮੀ ਫੌਜੀਆਂ ਨੇ ਜੋ ਬੈਰਕਾਂ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਏ ਨੇ, ਰਸਤੇ ਦੇ ਵਿੱਚ ਇਹਨਾਂ ਦੀ ਹਿੱਕ 'ਚ ਗੋਲੀਆਂ ਖਾਂਦੇ ਸੀ, ਅਨੇਕਾਂ ਸ਼ਹੀਦ ਹੋਏ ਨੇ, ਕਈ ਅੰਗ ਗਵਾ ਚੁੱਕੇ ਨੇ, ਸਾਲਾਂ ਬੱਧੀ ਇਹਨਾਂ ਜੇਲ੍ਹਾਂ ਕੱਟੀਆਂ ਨੇ। ਇਹਨਾਂ ਕਦੇ ਲਈ ਕੱਟੀਆਂ ਨੇ? ਇਹਨਾਂ ਤੁਹਾਡੇ ਸਿੱਖ ਕੌਮ ਦੇ ਬੱਚਿਆਂ ਵਾਸਤੇ, ਤੁਹਾਡੇ ਧਰਮ ਦੀ ਰਾਖੀ ਵਾਸਤੇ। ਔਰ ਅੱਜ ਮੈਂ ਦੇਸ਼ ਵਿਦੇਸ਼ ਦੀ ਸੰਗਤ ਨੂੰ ਅਪੀਲ ਕਰਦਾ ਕਿ ਤੁਸੀਂ ਹੁੰਮ ਹੁਮਾ ਕੇ, ਇਕੱਤਰ ਹੋ ਕੇ, ਵਿਤਕਰੇ ਛੱਡ ਕੇ ਜੂਨ ਉੱਨੀ ਸੌ ਚੁਰਾਸੀ ਦਾ ਫੈਸਲਾ ਜਾ ਕਰੋ ਤੇ ਜਿਹਦੇ ਵਿੱਚ ਧਰਮੀ ਫੌਜੀ ਤੇ ਸਿੱਖ ਕੈਦੀਆਂ ਦੇ ਮਸਲਾ ਜਿਹੜਾ ਵਾ, ਇਹ ਨਹੀਂ ਇਹਨਾਂ ਤੋਂ ਕਿ ਇਹ ਨਹੀਂ ਮੰਨਣਾ ਕਿ ਇਹਨਾਂ ਬੈਰਕਾਂ ਕਿਉਂ ਛੱਡ- ਇਹਨਾਂ ਬੈਰਕਾਂ ਕਿਉਂ ਛੱਡੀਆਂ ਤੇ ਸਿੱਖ ਕੈਦੀ ਕਿਉਂ ਕੈਦੀ ਬਣੇ।
ਅੱਜ ਅੱਜ ਸ਼ਾਂਤੀਪੂਰਵਕ ਸਮਾਗਮ ਹੋਇਆ, ਕਿਵੇਂ ਦੇ ਜਿਹੜਾ ਅੱਜ ਦਾ ਸ਼ਹੀਦੀ ਸਮਾਗਮ ਹੋਇਆ, ਸ਼ਾਂਤੀਪੂਰਵਕ ਹੋਇਆ, ਕਿਵੇਂ?
ਮੈਂ ਬੇਨਤੀ ਕਰ ਚੁੱਕਾ ਕਿ ਬਹੁਤ ਦੁਖਦਾਈ ਆ, ਇੱਕ ਐਡਾ ਤਗੜਾ ਸਿੱਖ ਕੌਮ ਦਾ ਜਰਨੈਲ ਜਿਹੜਾ ਵਾ ਸ਼ਹੀਦ ਹੋਇਆ ਹੈ, ਜਿਹੜਾ ਕੌਮ ਦੇ ਹੱਕਾਂ ਵਾਸਤੇ ਲੜ ਰਿਹਾ ਹੋਏ, ਸਿੱਖੀ ਵਾਸਤੇ ਲੜ ਰਿਹਾ ਹੋਏ ਔਰ ਉਹਨੂੰ ਅੱਤਵਾਦੀ ਕਹਿ ਕੇ ਉਹ- ਉਹਨੂੰ ਮਾਰਿਆ ਗਿਆ ਹੋਵੇ। ਔਰ ਅੱਜ ਸਾਡੀ ਸਿੱਖ ਕੌਮ ਜਿਹੜੀ ਆ, ਸਿੱਖ ਕੌਮ ਨਹੀਂ, ਸਿੱਖ ਕੌਮ ਦੇ ਆਗੂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਹੋਣ, ਜਦੋਂ ਛੇ ਜੂਨ ਆਉਂਦੇ ਤਾਂ ਉਹਦੇ ਨਾਅਰੇ ਲਾਉਣ, ਇਹ ਬੜੀ ਵੱਡੀ ਇੱਕ ਸ਼ਰਮ ਦੀ ਗੱਲ ਵਾ ਸਾਡੀ ਸਿੱਖ ਕੌਮ ਦੇ ਆਗੂਆਂ ਵਾਸਤੇ।
ਫੌਜੀ ਸਾਹਿਬ, ਤੁਸੀਂ ਅੱਜ ਜਥੇਦਾਰ ਸਾਹਿਬ ਹੁਣਾਂ ਨਾਲ ਜਾਂ ਧਾਮੀ ਸਾਹਿਬ ਹੁਣਾਂ ਨਾਲ ਮੁਲਾਕਾਤ ਹੋਈ, ਜੋ ਤੁਹਾਡੀਆਂ ਲੰਬੇ ਸਮੇਂ ਤੋਂ ਮੰਗਾਂ ਚੱਲਦੀਆਂ ਆ ਰਹੀਆਂ ਸੀ ਧਰਮੀ ਫੌਜੀਆਂ ਦੀਆਂ, ਉਸ ਨੂੰ ਲੈ ਕੇ ਕੋਈ ਗੱਲਬਾਤ ਹੋਈ ਅੱਜ?
ਵੀਰ ਜੀ, ਜੇਕਰ ਤੁਸੀਂ ਧਾਮੀ ਸਾਹਿਬ ਨੂੰ ਮਿਲਣ ਦੀ ਗੱਲ ਕਰੋ ਤੇ ਤੁਸੀਂ ਮੰਗਾਂ ਦੀ ਗੱਲ ਕਰੋ ਤੇ ਮੇਰਾ ਖਿਆਲ ਸ਼ਾਮ ਤੱਕ ਪੈ ਜਾਣਾ। ਮੈਂ ਤੇ ਫਰਸ਼ ਜਾ ਕੇ ਵਿਛਾਉਣੀ ਕਰੀ ਤਾਂ ਤੁਸੀਂ ਜਾ ਕੇ ਵੇਖੋ, ਫਰਸ਼ ਮੈਂ ਘਸਾ ਤੇ ਤੁਰ ਤੁਰ ਕੇ, ਪਰ ਸਾਨੂੰ ਕੀ ਮਿਲਿਆ? ਲਾਰੇ। ਲਾਰਿਆਂ ਤੋਂ ਬਗੈਰ ਕੁਛ ਨਹੀਂ ਮਿਲਦਾ।
ਠੀਕ ਠੀਕ ਹੈ।